ਅੱਜ ਮੌਸਮ ਇੰਨਾ ਵਧੀਆ ਹੋਇਆ ਨਾ, ਬੱਦਲ ਇੱਦਾਂ ਜਾਂਦਾ ਪਿਆ, ਬਸ ਪੈਂਦਾ ਹੀ ਨਹੀਂ ਉਹ। ਪੈ ਜਵੇ ਤਾਂ ਹੀ ਗੱਲਬਾਤ ਆ। ਹਾਂਜੀ, ਲੈ ਇੱਥੇ ਮੰਜਾ ਢਾ ਲਈਏ ਉੱਪਰ। ਇਹ ਕਿੰਨੀ ਸੋਹਣੀ ਹਵਾ ਚੱਲਦੀ ਆ। ਉਧਰੋਂ ਦੇਖੋ ਮੌਸਮ, ਬੱਦਲ ਦੇਖੋ ਉਧਰੋਂ ਕਿੰਨਾ ਹੋਇਆ ਆ। ਮੀਂਹ ਆਏ ਤੇ ਜਾਣਾ ਥੱਲੇ। ਅੱਛਾ, ਆਏ ਬਾਬਾ ਜੀ ਪੈ ਜਵੇ ਹੁਣ। ਸਾਡਾ ਪਿੰਡ ਇੱਦਾਂ ਹੀ ਵਿਚਾਰਾ ਆਲੇ ਦੁਆਲੇ ਨਾ ਪੈ ਜਾਂਦਾ, ਸਾਡਾ ਪਿੰਡ ਵਿਚਾਰਾ ਸੁੱਕਾ ਹੀ ਰਹਿ ਜਾਂਦਾ ਆ। ਦੇਖੋ ਬੱਦਲ ਸਾਰਾ ਜਾਈ ਜਾਂਦਾ ਆ, ਹਵਾ ਹੀ ਆ ਬਸ ਚੱਲਦੀ। ਇੱਧਰ ਫੈਕਟਰੀਆਂ ਵੱਲ ਇੱਦਾਂ ਲੱਗਦਾ ਵੀ ਪਤਾ ਨਹੀਂ ਇਹ ਕਿਹੜਾ ਸ਼ਹਿਰ ਆ, ਜਿੱਦਾਂ ਕੋਈ ਪਹਾੜੀ ਇਲਾਕਾ ਜਿਹਾ ਹੁੰਦਾ, ਉਹ ਫੈਕਟਰੀਆਂ ਵੱਲ ਸਾਰਾ ਇੱਦਾਂ ਦਾ ਸ਼ੋਅ ਹੁੰਦੇ ਆ। ਆਹ ਜਿਹੜੀ ਸਾਹਮਣੇ ਤੁਸੀਂ ਜਗ੍ਹਾ ਦੇਖ ਰਹੇ ਹੋਣੇ ਆ, ਉੱਥੋਂ ਸਾਡਾ ਹੋ ਜਾਂਦਾ ਪਿੰਡ ਸਟਾਰਟ, ਤੇ ਉਸ ਤੋਂ ਅੱਗੇ ਜਿਹੜਾ ਆ ਉਹ ਸਾਰਾ ਫੈਕਟਰੀਆਂ ਦਾ ਇਲਾਕਾ ਆ। ਇੱਧਰਲੀ ਸਾਈਡ ਸਾਰੀ ਜਿਹੜੀ ਆ ਉਹ ਫੈਕਟਰੀਆਂ ਦਾ ਇਲਾਕਾ ਆ, ਤੇ ਇੱਥੋਂ ਸੋਨਾਲੀਕਾ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਆ। ਬਸ ਉੱਥੋਂ ਜਗ੍ਹਾ ਤੋਂ ਸਟਾਰਟ ਕਰ ਲਓ ਵੀ ਸਾਡੇ ਪਿੰਡ ਦੇ ਵਿੱਚ ਸੋਨਾਲੀਕਾ ਫੈਕਟਰੀ ਜਿਹੜੀ ਆ ਗਈ ਆ। ਤੇ ਵੀ ਮੈਂ ਕਹਿੰਦੀ ਵੀ ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਦੇ ਘਰ ਹਨਾ ਵੀ ਇਹਦੇ ਸਿਰੋਂ ਹੀ ਚੱਲਦੇ ਆ। ਵੀ ਬਹੁਤ ਲੋਕ ਜਿਹੜੇ ਦੂਰੋਂ ਦੂਰੋਂ ਆ ਕੇ ਇੱਥੇ ਉਹਨਾਂ ਨੇ ਕਿਰਾਏ ਤੇ ਕਮਰੇ ਲਏ ਆ ਤਾਂ ਰਹਿੰਦੇ ਆ, ਤੇ ਇੱਥੇ ਸੋਨਾਲੀਕਾ 'ਚ ਕੰਮ ਕਰਦੇ ਆ। ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਗਿਆ ਅੱਜ ਸਵੇਰ ਦੇ ਵੱਜ ਚੁੱਕੇ ਆ ਸੱਤ, ਤੇ ਜਿਹੜਾ ਮੌਸਮ ਆ ਬਹੁਤ ਵਧੀਆ ਹੋਇਆ ਪਿਆ। ਬਸ ਇਹ ਆ ਕਿ ਮੀਂਹ ਨਹੀਂ ਸਾਡੇ ਪਿੰਡ ਪੈਂਦਾ ਹੈਗਾ, ਬਸ ਮੀਂਹ ਪੈ ਜਾਵੇ ਹੁਣ। ਬੱਦਲ ਤਾਂ ਬਹੁਤ ਜ਼ਿਆਦਾ ਹੋਇਆ ਪਿਆ ਆ, ਬਸ ਹੁਣ ਇੱਕ ਮੀਂਹ ਦੀ ਕਮੀ ਆ। ਤੇ ਰੋਜ਼ ਹਵਾ ਇੰਨੀ ਚੱਲਦੀ ਆ ਨਾ, ਤਾਂ ਵੀ ਬਸ ਜਿਹੜਾ ਉੱਪਰ ਆ ਗਿਆ ਮੇਰੇ ਵਾਲ ਮੇਰੇ ਵਾਲ ਇੰਨੇ ਉੱਡਦੇ ਪਏ। ਤੇ ਬਹੁਤ ਭੈਣਾਂ ਦੇ ਨਾ ਕਮੈਂਟ ਆਏ ਸੀਗੇ ਕਿ ਦੀਦੀ ਤੁਹਾਨੂੰ YouTube payment ਕਦੋਂ ਆਈ ਤਾਂ ਕਿੰਨੀ ਆਈ, ਤਾਂ ਆਪਾਂ ਇਹ ਤੁਹਾਨੂੰ ਵੀਡੀਓ ਦੇ ਐਂਡ 'ਚ ਜਾ ਕੇ ਪੂਰੀ ਡਿਟੇਲ ਦੱਸਾਂਗੇ, ਠੀਕ ਆ ਜੀ। ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਅੱਜ ਦੇਖਦੇ ਆ ਵੀ ਕੀ ਮਾਹੌਲ ਬਣਦਾ ਤੇ ਕੀ ਕੀ ਕਰਨਾ ਆਪਾਂ, ਕਿਹੜੇ ਕਿਹੜੇ ਕੰਮ ਰਹਿ ਗਏ ਆ ਤੇ ਕਿਹੜੇ ਕਿਹੜੇ ਕਰ ਲਏ ਆ, ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਜਿਹੜੀ ਮੈਂ ਫੈਕਟਰੀ ਦੀ ਗੱਲ ਕੀਤੀ ਆ, ਆਹ ਮੇਰੇ ਬੈਕ ਸਾਈਡ ਸਾਰੀ ਜਿਹੜੀ ਆ ਇਹ ਸਾਡੇ ਪਿੰਡ ਦੇ ਨਾਲ ਹੀ ਲੱਗਦੀ ਸੋਨਾਲੀਕਾ ਫੈਕਟਰੀ। ਤੇ ਜਿਹੜਾ ਮੈਂ ਕਹਿੰਦੀ ਵੀ ਲੱਖਾਂ ਲੋਕਾਂ ਦੇ ਘਰ ਇੱਥੋਂ ਚੱਲਦੇ ਆ, ਵੀ ਬਹੁਤ ਜਿਹੜੀ ਦੁਨੀਆ ਹਿਮਾਚਲ ਤੋਂ, ਇੱਥੋਂ ਤੱਕ ਕਿ ਹਿਮਾਚਲ ਤੋਂ ਲੋਕ ਆ ਕੇ ਇੱਥੇ ਉਹਨਾਂ ਨੇ ਕਿਰਾਏ ਤੇ ਕਮਰੇ ਲੈ ਕੇ ਤੇ ਇੱਥੇ ਫੈਕਟਰੀ 'ਚ ਲੱਗੇ ਹੋਏ ਕਿ ਆਪਣਾ ਚਲੋ ਵਧੀਆ ਉਹਨਾਂ ਦਾ ਹਨਾ ਰੋਟੀ ਪਾਣੀ ਤਿਆਰ ਹੁੰਦਾ ਕਰਦੇ ਆ ਆਪਣਾ। ਤੇ ਬਹੁਤ ਇੱਥੇ ਜਿਹੜੇ ਲੋਕ ਦੂਰੋਂ ਦੂਰੋਂ ਆ ਕੇ ਕਿਰਾਏ ਤੇ ਰਹਿੰਦੇ। ਇੱਕ ਗੱਲ ਹੋਰ ਕਿ ਸਾਡੇ ਪਿੰਡ 'ਚ ਜਿਹੜਾ ਮਦਰ ਮੈਰੀ ਕਾਲਜ ਵੀ ਆ, ਨਰਸਿੰਗ ਕਾਲਜ, ਤੇ ਇੱਥੇ ਵੀ ਕਾਫੀ ਲੋਕ ਹਿਮਾਚਲ ਤੋਂ ਆ ਕੇ ਨਾ ਬੱਚੇ ਆ ਕੇ ਪੜ੍ਹਦੇ। ਹੋਸਟਲ ਵੀ ਆ ਤੇ ਕਾਲਜ ਵੀ ਆ। ਤੇ ਇੱਥੇ ਲੋਕ ਜਿਹੜੇ ਆ ਆਪਣੇ ਬੱਚੇ ਸਟੂਡੈਂਟ ਸਾਰਿਆਂ ਨੇ ਹੋਸਟਲ ਦੇ ਵਿੱਚ ਵੀ ਰਹਿੰਦਾ, ਤੇ ਕੋਈ ਜਿਹੜੇ ਲੋਕਲ ਆ ਉਹ ਡੇਲੀ ਵੀ ਅਪ ਡਾਊਨ ਕਰਦੇ ਆ। ਤੇ ਪਿੰਡ ਵਾਲਿਆਂ ਨੂੰ ਤਾਂ ਚਲੋ ਥੋੜ੍ਹਾ ਉਹਨਾਂ ਨੇ ਡਿਸਕਾਊਂਟ ਦਿੱਤਾ ਹੋਇਆ ਕਿ ਪਿੰਡ ਵਾਲਿਆਂ ਨੇ ਜਿਹੜਾ ਥੋੜ੍ਹਾ ਘੱਟ ਰਿਆਇਤ ਕਰ ਦਿੰਦੇ ਆ। ਤੇ ਬਾਕੀ ਜੇ ਕਿਸੇ ਨੇ ਲੱਗਣਾ ਹੋਇਆ ਤਾਂ Mother Mary college, nursing college search ਕਰ ਲਿਓ ਗੂਗਲ ਤੇ, ਤੇ ਆ ਕੇ ਇੱਥੇ ਪੜ੍ਹ ਸਕਦੇ ਆ, ਠੀਕ ਆ ਜੀ। ਤੇ ਬਣੇ ਰਹੋ ਵਲੌਗ ਦੇ ਨਾਲ, ਤੇ ਆਪਾਂ ਤੁਹਾਨੂੰ ਅੱਜ ਦਾ ਆਪਣਾ ਸਾਰਾ ਰੂਟੀਨ ਦਿਖਾਉਂਦੇ ਆ। ਆਜੋ ਫਿਰ ਚੱਲੀਏ ਹੁਣ ਥੱਲੇ। ਉੱਪਰ ਹਵਾ ਬਹੁਤ ਚੱਲਦੀ ਆ ਤੇ ਥੋੜੀ ਥੋੜੀ ਹਲਕੀ ਹਲਕੀ ਬਾਰਿਸ਼ ਵੀ ਆ ਗਈ ਆ। ਆ ਗਿਆ ਮੀਂਹ ਆ ਗਿਆ। ਆਹ ਰੈਂਬੋ ਵਿਚਾਰਾ ਮੰਜੇ ਥੱਲੇ ਲੁਕਿਆ ਆ। ਰੈਂਬੋ, ਓ ਰੈਂਬੋ, ਮੀਂਹ ਆ ਗਿਆ ਰੈਂਬੋ, ਬਸ ਪੈ ਜਵੇ ਜ਼ੋਰ ਦਾ ਹਨਾ, ਗਰਮੀ ਜੀ ਚੱਕ ਹੋ ਜਵੇ ਸਾਰੀ। ਅੱਛਾ, ਨਹੀਂ ਤੇ ਰਾਤ ਨੂੰ ਨੀਂਦ ਆ ਜਾਂਦੀ ਹੈ ਸੌਖੀ ਹੈ?
ਕੁੜੀ ਦਾ ਪਟਾ ਦਿੰਦਾ।
ਸਵੇਰੇ ਹੀ ਗੇਟ ਜਿੱਦਾਂ ਹੀ ਖੋਲਿਆ ਪੰਜ ਵਜੇ, ਇਹ ਮੋਹਰੇ ਗੇਟ ਤੇ ਖੜਾ। ਸਵੇਰੇ ਹੀ ਉੱਠ ਕੇ ਸਭ ਹੀ ਮੱਥੇ ਲੱਗਦਾ।
ਯਾ ਗੇਟ ਕੁੰਡਾ ਤਾਂ ਹੀ ਨਹੀਂ ਖੋਲਦੀ ਹੁੰਦੀ।
ਇਹ ਮੋਹਰੇ ਖੜਾ ਹੁੰਦਾ ਤਾਂ ਸਭ ਹੀ ਤੈਨੂੰ ਰਾਤ ਨੂੰ ਨੀਂਦ ਆ ਜਾਂਦੀ।
ਆਹੋ।
ਇੰਨਾ ਸ਼ਰੀਫ ਬਣ ਜਾਂਦਾ ਨਾ ਵੀ ਪਤਾ ਆ ਵੀ ਵੀਡੀਓ ਬਣਾਉਂਦੀ ਆ।
ਬਹੁਤ ਚਲਾਕ ਆ ਉਹਦਾ। ਬੁੜੇ ਨੂੰ ਕਿਹਾ ਨਾ ਵੀ ਇੱਥੇ ਬੈਠ ਤੇ ਬਹਿ ਜਾ, ਮੈਂ ਕਿਹਾ ਮਾਂ ਨੂੰ ਜਾ ਕੇ ਬੈਠ ਤੇ ਬਹਿ ਜਾ, ਵੀ ਮੈਂ ਨਾ ਚੁੰਨੀ ਆ ਕੇ
ਹੂੰ ਹਾਂ,
ਇਹ ਕੋੜ ਕੋੜ ਕਰਦਾ ਚੱਲ ਗਿਆ।
ਖਿੱਚ ਗਿਆ ਹੋਣਾ ਆ।
ਆਹੋ, ਪਤਾ ਨੀ ਕੀ ਕਹਿ ਕੇ ਗਿਆ ਬੁੜੇ ਨੂੰ।
ਲੈ ਮੀਂਹ ਨੇ ਤਾਂ ਵੀ ਅੱਜ ਧੰਨ ਧੰਨ ਕਰਾਤੀ ਆ। ਮੀਂਹ ਚੰਗਾ ਪੈ ਗਿਆ, ਪਰ ਸਾਡੇ ਪਿੰਡ ਦੀ ਸੜਕ ਦਾ ਬੁਰਾ ਹਾਲ ਹੋ ਜਾਂਦਾ ਆ। ਇੱਥੋਂ ਜਿਹੜੀਆਂ ਸਕੂਟਰੀਆਂ ਮੋਟਰਸਾਈਕਲ ਤੇ ਲੰਘਦੇ ਆ ਨਾ, ਉਹਨਾਂ ਲਈ ਔਖਾ ਆ। ਮੀਡੀਆ ਵੀ ਸਾਡੇ ਪਿੰਡੋਂ ਆ ਕੇ ਮੁੜ ਗਿਆ, ਪਰ ਮੈਨੂੰ ਲੱਗਦਾ ਪਿੰਡ ਦਾ ਸੁਧਾਰ ਪਤਾ ਨਹੀਂ ਕਦੋਂ ਹੋਣਾ ਆ। ਇਹ ਜਿਹੜੀ ਸੜਕ ਸਾਰੀ ਟੁੱਟੀ ਓ ਆ। ਹਾਂਜੀ ਲਓ ਜੀ, ਆਪਾਂ ਹੁਣ ਜਾ ਰਹੇ ਸੀਗੇ ਹੁਸ਼ਿਆਰਪੁਰ ਤੇ ਮੀਂਹ ਕਾਫੀ ਬਾਹਰ ਪੈ ਰਿਹਾ ਹੈ। ਇੱਧਰ ਹੁਸ਼ਿਆਰਪੁਰ ਤਾਂ ਮੈਨੂੰ ਲੱਗਦਾ ਜ਼ਿਆਦਾ, ਸਾਡੇ ਉੱਧਰ ਥੋੜੀ ਕਿਣਮਿਣ ਜੀ ਹੁੰਦੀ ਪਈ ਸੀਗੀ, ਤਾਂ ਇੱਧਰ ਤਾਂ ਚਲੋ ਹੈਗਾ ਆ ਮੀਂਹ ਹੁਸ਼ਿਆਰਪੁਰ ਸਾਈਡ ਤਾਂ। ਤੇ ਪਰ ਮੈਂ ਨਾ ਇੱਕ ਗੱਲ ਨੋਟਿਸ ਕੀਤੀ ਵੀ ਜਦੋਂ ਦਾ ਦੇਖੋ ਨਾ ਬੰਦਿਆਂ ਨੂੰ ਹੁੰਦਾ ਕੰਮ ਤੇ ਬੰਦੇ ਝੱਟ ਕਹਿ ਦਿੰਦੇ ਆਪਣੀ ਵਾਈਫ ਨੂੰ ਵੀ ਚੱਲ ਹੋ ਤਿਆਰ, ਆਹ ਚੀਜ਼ ਲੈਣੀ ਆ ਜਾਂ ਕਿੱਦਾਂ ਹਨਾ, ਫੇਰ ਤਾਂ ਚਲੋ ਫਟਾਫਟ ਵਾਈਫਸ ਨੂੰ ਨਾਲ ਲੈ ਜਾਂਦੇ ਆ। ਤੇ ਜਦੋਂ ਵਾਈਫਸ ਨੂੰ ਕੰਮ ਹੁੰਦਾ ਆ ਨਾ, ਫੇਰ ਨਹੀਂ ਬੰਦੇ ਨਾਲ ਤੁਰਦੇ, ਫੇਰ ਛੱਤੀ ਸੌ ਮਿੰਨਤਾਂ ਕਰੋ ਤਾਂ ਫੇਰ ਜਾ ਕੇ ਨਾਲ ਤੁਰਦੇ ਆ। ਤਾਂ ਮੇਰੀਆਂ ਭੈਣਾਂ ਸਾਰੀਆਂ ਜਣੀਆਂ ਕਮੈਂਟ ਕਰਕੇ ਦੱਸਿਓ ਵੀ ਕਿਹਨਾਂ ਕਿਹਨਾਂ ਦੇ ਨਾਲ ਇਹ ਚੀਜ਼ ਹੁੰਦੀ ਆ ਹਨਾ, ਵੀ ਪਹਿਲਾਂ ਤਾਂ ਬੰਦੇ ਦੀਆਂ ਮਿੰਨਤਾਂ ਕਰੋ, ਫੇਰ ਜਾ ਕੇ ਅੱਧੇ ਪੌਣੇ ਘੰਟੇ ਬਾਅਦ ਮੰਨਦੇ ਆ ਤਾਂ ਫੇਰ ਨਾਲ ਤੁਰਦੇ ਆ, ਤੇ ਆਪਣੇ ਕੰਮ ਨੂੰ ਝੱਟ ਤਿਆਰ ਕਹਿ ਦਿੰਦੇ ਵੀ ਹੋ ਜਾਓ ਤਾਂ ਚੱਲੀਏ ਹਨਾ। ਤੇ ਅੱਜ ਆਪਾਂ ਹੁਣ ਜਾ ਰਹੇ ਹਾਂ ਮਾਰਕੀਟ, ਇਹਨਾਂ ਨੂੰ ਥੋੜਾ ਜਿਹਾ ਕੰਮ ਸੀ ਤਾਂ ਮੈਂ ਕਿਹਾ ਵੀ ਚਲੋ ਸਾਨੂੰ ਵੀ ਵਿੱਚੋਂ ਸ਼ਾਇਦ ਕੁਝ ਮਿਲ ਜੂਗਾ ਮਾੜਾ ਮੋਟਾ ਹੀ, ਆਪਣੀ ਡਿਮਾਂਡ ਤਾਂ ਪਹਿਲਾਂ ਮੂਹਰੇ ਰੱਖਣੀ ਹੁੰਦੀ ਆ ਨਾ, ਫੇਰ ਹੀ ਕੋਈ ਨਾ ਫਾਇਦਾ ਆ ਆਪਾਂ ਨੂੰ ਜਾਣ ਦਾ ਨਾਲ। ਤੇ ਅੱਜ ਤੁਹਾਨੂੰ ਮੈਂ ਹਰੇਕ ਵਲੌਗ ਦੇ ਵਿੱਚ ਦੱਸਦੀ ਸੀਗੀ ਵੀ ਆਪਾਂ ਕੋਈ ਨਾ ਕੋਈ ਸਵਾਲ ਜ਼ਰੂਰ ਇਦਾਂ ਦਾ ਵਿੱਚ ਪਾਇਆ ਕਰਾਂਗੇ ਫਨੀ ਜਿਹਾ, ਜਿਹਦਾ ਤੁਸੀਂ ਸਾਰੇ ਜਾਣੇ ਜਵਾਬ ਦਿਆ ਕਰੋ। ਤੇ ਅੱਜ ਆਪਾਂ ਢਿੱਲੋਂ ਸਾਹਿਬ ਨੂੰ ਵੀ ਉਹ ਸਵਾਲ ਪੁੱਛਦੇ ਆ। ਤੇ ਇੱਕ ਮੇਰੇ ਇੱਕ ਦੋ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਤੁਸੀਂ ਆਪਣੇ YouTube ਬਾਰੇ ਦੱਸੋ ਵੀ ਤੁਹਾਡੀ ਜਰਨੀ ਕਿੱਦਾਂ ਦੀ ਰਹੀ YouTube ਤੇ, ਤਾਂ ਤੁਹਾਡਾ ਚੈਨਲ ਕਦੋਂ ਮੋਨੋਟਾਈਜ਼ ਹੋਇਆ ਤੇ ਕਦੋਂ payment ਆਈ। ਉਹ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਦੱਸਾਂਗੇ ਲਾਸਟ ਦੇ ਵਿੱਚ। ਤੇ ਆਪਾਂ ਜਿਹੜਾ ਪਿਛਲਾ ਇੱਕ ਸਵਾਲ ਪੁੱਛਿਆ ਸੀਗਾ, ਸਵਾਲ ਹੈਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿੱਥੇ ਸਮੁੰਦਰ ਤਾਂ ਹੈਗੇ ਪਾਣੀ ਨਹੀਂ ਹੈਗਾ, ਸੜਕਾਂ ਹੈਗੀਆਂ ਆਵਾਜਾਈ ਨਹੀਂ ਹੈਗੀ, ਘਰ ਤਾਂ ਹੈਗੇ ਪਰ ਉਹ ਇੱਟਾਂ ਨਹੀਂ ਹੈਗੀਆਂ। ਤੇ ਉਹਦੇ ਕਾਫੀ ਕਮੈਂਟ ਆਏ ਸੀਗੇ, ਸਾਰਿਆਂ ਨੇ ਕਿਹਾ ਸੀ ਵਰਲਡ ਮੈਪ ਜਾਂ ਨਕਸ਼ਾ ਹਨਾ, ਵੀ ਬਹੁਤ ਕਮੈਂਟ, ਤੇ ਆਪਾਂ ਉਹਨਾਂ ਦੇ ਨਾਮ ਵੀ ਲਵਾਂਗੇ। ਤੇ ਪਹਿਲਾਂ ਆਪਾਂ ਢਿੱਲੋਂ ਸਾਹਿਬ ਨੂੰ ਉਹ ਸਵਾਲ ਪੁੱਛ ਲਈਏ, ਠੀਕ ਆ ਜੀ, ਦੇਖੀਏ ਵੀ ਇਹ ਆਨਸਰ ਉਹਦਾ ਸਹੀ ਦਿੰਦੇ ਆ ਕਿ ਨਹੀਂ ਦਿੰਦੇ। ਜਿਹੜਾ ਨਾ ਸਹੀ ਆਨਸਰ ਦਿੱਤਾ ਫਿਰ ਤੁਸੀਂ ਸਾਰੇ ਜਾਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਹਾਂਜੀ, ਤੇ ਅੱਜ ਦਾ ਤੁਹਾਡਾ ਸਵਾਲ ਹੈ, ਸੁਣ ਲਿਓ ਧਿਆਨ ਦੇ ਨਾਲ, ਠੀਕ ਆ ਜੀ। ਤੇ ਇੱਕ ਜੇ ਦੋ ਸਵਾਲ ਆ, ਦੇਖਦੇ ਵੀ ਦੋਨਾਂ ਚੋਂ ਕਿਹੜਾ ਤੁਹਾਨੂੰ ਆਉਂਦਾ ਆ। ਤੇ ਸਭ ਤੋਂ ਪਹਿਲਾ ਸਵਾਲ ਹੈਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਵੀ ਜਿਹਨੂੰ ਆਪਾਂ ਦੇਖ ਸਕਦੇ ਆ ਪਰ ਉਹਨੂੰ ਖਾ ਨਹੀਂ ਸਕਦੇ ਹੈਗੇ। ਆਇਆ ਕੋਈ ਆਈਡੀਆ? ਹੂੰ
ਉਹ ਲਿਆਉਣੇ ਆ ਨਾ ਅੱਜ, ਪੁੱਛ ਲਾ ਬਾਅਦ ਚ ਪੁੱਛ ਲਾ।
ਚਲੋ ਚਲੋ ਤੁਹਾਨੂੰ ਟਾਈਮ ਮੈਂ ਦੇ ਦਿੰਨੀ ਆ, ਠੀਕ ਆ, ਤੁਸੀਂ ਸੋਚ ਲਓ। ਤਾਂ ਆਪਾਂ ਇਹਨਾਂ ਦੇਖਦੇ ਆ ਵੀ ਪੰਜ ਮਿੰਟ ਤੱਕ ਇਹ ਕੀ ਸੋਚਦੇ ਆ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਆਪਾਂ ਦੇਖ ਤਾਂ ਸਕਦੇ ਆ, ਖਾ ਨਹੀਂ ਸਕਦੇ, ਠੀਕ ਹੈ। ਚਲੋ ਮੈਂ ਤੁਹਾਨੂੰ ਇੱਕ ਹਿੰਟ ਹੋਰ ਦੇ ਦਿੰਨੀ ਆ ਵੀ ਇੱਕ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਆਪਾਂ ਖਾ ਸਕਦੇ ਆ ਪਰ ਉਹਨੂੰ ਦੇਖ ਨਹੀਂ ਸਕਦੇ ਹੈਗੇ, ਠੀਕ ਆ। ਹੁਣ ਦੋਨਾਂ ਚੋਂ ਜਿਹੜਾ ਮਰਜ਼ੀ ਤੁਸੀਂ ਸਹੀ ਆਨਸਰ ਦੇ ਦਿਓ ਵੀ ਜੀ ਉਹ ਕਿਹੜੀ ਚੀਜ਼ ਆ ਜਿਹਨੂੰ ਆਪਾਂ ਦੇਖ ਸਕਦੇ ਆ, ਖਾ ਨਹੀਂ ਸਕਦੇ, ਤੇ ਜਿਹਨੂੰ ਖਾ ਸਕਦੇ ਆ ਉਹਨੂੰ ਦੇਖ ਨਹੀਂ ਸਕਦੇ। ਹੁਣ ਚਲੋ, ਹੁਣ ਦੋਨਾਂ ਚੋਂ ਕੁਐਸਚਨ ਜਿਹੜਾ ਮਰਜ਼ੀ ਤੁਸੀਂ ਸਵਾਲ ਦਾ ਜਵਾਬ ਦੇ ਦਿਓ, ਤੇ ਜੇ ਇਹਨਾਂ ਨੇ ਪੰਜ ਮਿੰਟਾਂ ਤੱਕ ਨਾ ਆਨਸਰ ਦਿੱਤਾ ਤੇ ਫਿਰ ਆਪਣੇ ਆਪਾਂ YouTube family ਤੋਂ ਪੁੱਛਾਂਗੇ, ਤੇ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਪਾਂ ਹੁਣ ਉਹਨਾਂ ਦੇ ਨਾਮ ਮੈਂਸ਼ਨ ਕਰ ਦਈਏ ਜਿਨ੍ਹਾਂ ਨੇ ਪਿਛਲੇ ਵਲੌਗ ਦੇ ਵਿੱਚ ਸਹੀ ਜਵਾਬ ਦਿੱਤਾ ਹੈਗਾ। ਕੀ ਕਹਿੰਦੇ?
ਅੜੀਏ ਦੇਖ ਨਹੀਂ ਸਕਦੇ ਤਾਂ ਹਵਾ ਹੀ ਹੋਈ ਜਿਹੜੀ ਇੱਧਰ ਨੂੰ ਅੰਦਰ ਜਾਂਦੇ ਨੂੰ ਉਹਦੇ।
ਹਵਾ ਕਿੱਦਾਂ ਹੀ ਦੇਖ ਸਕਦੇ? ਹਵਾ ਚੱਲਦੀ ਸਾਨੂੰ ਦੀਦੀ ਨਹੀਂ, ਉਹ ਦੇਖੋ ਤਾਂ ਪੱਤੇ ਹਿਲਦੇ ਆ, ਹਵਾ ਨੂੰ ਇਹ ਖਾਂਦੇ ਥੋੜੀ।
ਆਹੋ, ਏਦਾਂ ਹਵਾ ਬੰਦਾ। ਇਹ ਏਦਾਂ ਹੀ ਕਿਹੜੀ ਚੀਜ਼ ਆ ਜਿਹੜੀ ਦੀਦੀ ਨੇ ਖਾ ਲਈ ਦੀ ਨੇ, ਇਹ ਕਿਹੜੀ ਹੋਣੀ?
ਫਿਰ ਇਹੀ ਤਾਂ ਹੁੰਦਾ ਵੀ ਦਿਮਾਗ ਇਹੀ ਤਾਂ ਲਾਉਣਾ ਹੁੰਦਾ ਆ। ਕੋਈ ਹੋਰ ਸੋਚ ਲਓ। ਚਲੋ ਪਹਿਲਾ ਆਪਸ਼ਨ ਤੁਹਾਡਾ ਗਲਤ ਵੀ ਹਵਾ ਨਹੀਂ ਹੈਗੀ, ਠੀਕ ਆ ਜੀ, ਬਾਕੀ ਸੋਚ ਲਓ।
ਦੇਖ ਲੈਂਦੇ ਆ।
ਹਾਂਜੀ, ਤਾਂ ਮੈਂ ਉਹਨਾਂ ਦੇ ਨਾਮ ਅੱਜ ਬੋਲ ਦਵਾਂ ਵੀ ਜਿਨ੍ਹਾਂ ਨੇ ਜਵਾਬ ਦਿੱਤਾ ਹੈਗਾ ਵੀ ਮੈਪ, ਨਕਸ਼ਾ, ਠੀਕ ਆ ਜੀ। ਮੈਂ ਉਹਨਾਂ ਨਾਮ ਲਿਖੇ ਹੋਏ ਸੀਗੇ। ਪਹਿਲਾ ਨਾਮ ਹੈਗਾ ਅਰਸ਼ਵੀਰ ਸਿੰਘ, ਦੂਜਾ ਨਾਮ ਦੀਪ ਦੀਪ ਗਿੱਲ, ਰਾਜ ਮਿਕਸ ਚੈਨਲ। ਪਹਿਲਾਂ ਮੇਰੀ ਇੱਕ ਗੱਲ ਸੁਣ ਲਓ ਵੀ ਜਿਹੜੇ ਵੀ ਹੈ ਨਾ ਆਪਣੇ ਆਨਸਰ ਦਿੰਦੇ ਆ, ਕਮੈਂਟ ਕਰਦੇ ਮੇਰੇ ਭੈਣ ਭਰਾ, ਸਾਰੇ ਜਾਣੇ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ, ਜਿਹੜਾ ਮੈਨੂੰ ਪਤਾ ਲੱਗ ਸਕੇ ਵੀ ਆਪਣੇ ਨਾਲ ਕਿੱਥੋਂ ਕਿੱਥੋਂ ਸਾਰੇ ਜਾਣੇ ਜੁੜੇ ਹੋਏ ਆ, ਆਪਣੀ ਫੈਮਿਲੀ ਕਿੱਥੋਂ ਕਿੱਥੋਂ ਬਣੀ ਹੋਈ, ਠੀਕ ਆ ਜੀ। ਤੇ ਚੌਥਾ ਨਾਮ ਹੈਗਾ ਰਮਨਪ੍ਰੀਤ ਕੌਰ, ਰਜਨੀ ਬਾਲਾ, ਬਰਜਿੰਦਰ ਕੌਰ ਤੇ ਅਮਰਜੀਤ ਕੌਰ, ਜਿਨ੍ਹਾਂ ਨੇ ਸਹੀ ਜਵਾਬ ਦਿੱਤਾ ਹੈਗਾ ਵੀ ਮੈਪ ਆ, ਨਕਸ਼ਾ ਆ। Thank you so ਮੱਚ ਕਿ ਤੁਸੀਂ ਸੋਹਣੇ ਸੋਹਣੇ ਕਮੈਂਟ ਕੀਤੇ, ਤੇ ਇਦਾਂ ਹੀ ਅੱਗੇ ਤੋਂ ਵੀ ਆਪਣਾ ਕਮੈਂਟ ਕਰਦੇ ਰਿਹਾ ਕਰੋ ਤੇ ਪਿਆਰ ਦਿਖਾਉਂਦੇ ਰਿਹਾ ਕਰੋ, ਠੀਕ ਹੈ ਜੀ। ਮੈਂ ਤਾਂ ਸੋਚਿਆ ਸੀ ਅੱਜ ਮੀਂਹ ਦੇ ਵਿੱਚ ਟ੍ਰੈਫਿਕ ਨਹੀਂ ਇੰਨੀ ਹੋਣੀ ਹੈਗੀ, ਤੇ ਅੱਜ ਤਾਂ ਮੈਨੂੰ ਜ਼ਿਆਦਾ ਲੱਗਦੀ ਪਈ ਹੈ ਟ੍ਰੈਫਿਕ ਮੀਂਹ ਦੇ ਵਿੱਚ। ਨਰਾਤਿਆਂ ਕਰਕੇ ਆ ਮੈਂ ਕਹਿੰਨੀ ਹਨਾ, ਲੋਕ ਆਉਂਦੇ ਜਾਂਦੇ।
ਮਾਤਾ ਤਾਂ ਰੁਕੇ ਹੋਏ ਸਾਰੇ।
ਹਾਂ, ਨਰਾਤਿਆਂ ਵਾਲੇ ਤੁਰ ਪਏ ਆ ਅੱਜ ਤਾਂ ਕੋਈ
ਉਹ ਐਤਵਾਰ ਆ, ਉਦਾਂ ਲੱਗੇ ਲੋਕੀ ਅੰਦਰ ਘਰੇ।
ਸੰਡੇ ਦੇ ਕਿੱਥੇ ਇੰਨਾ ਰਸ਼ ਹੁੰਦਾ ਰੋਡ ਤੇ, ਅੱਜ ਮੈਨੂੰ ਜ਼ਿਆਦਾ ਲੱਗਣ ਦਿਆ। ਹਾਂਜੀ, ਲਓ ਜੀ, ਅੱਜ ਆਪਾਂ ਆਏ ਸੀ ਹੁਸ਼ਿਆਰਪੁਰ ਪੰਜਾਬ ਬੂਟ ਹਾਊਸ ਵਾਲਿਆਂ ਦੇ, ਤੇ ਇੱਥੇ ਲੱਗੀ ਹੋਈ ਆ ਜੁੱਤੀਆਂ ਦੀ ਸੇਲ, ਬਟ ਸਾਨੂੰ ਕੁਝ ਨਹੀਂ ਪਸੰਦ ਆਇਆ, ਆਪਾਂ ਘੁੰਮ ਕੇ ਉੱਦਾਂ ਹੀ ਚੱਲੇ ਆ।
ਮੈਂ ਹਿਸਾਬ ਲਾ ਲਿਆ ਵੀ ਬੰਦਿਆਂ ਨਾਲ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਸੋਚਿਆ ਸੀ ਚਲੋ ਹਨਾ ਹੁਸ਼ਿਆਰਪੁਰ ਨੂੰ ਆਉਣਾ ਆ, ਮਾਰਕੀਟ ਦੇ ਵਿੱਚੋਂ ਕੋਈ ਨਾ ਕੋਈ ਆਪਣੇ ਲਈ ਚੀਜ਼ ਲੈ ਲੂੰਗੀ, ਸੇਲ ਲੱਗੀ ਉਹ ਕੁਛ ਮੈਂ ਵੀ ਲੈ ਲੂੰਗੀ, ਪਰ ਸੇਲ 'ਚ ਤਾਂ ਗਏ ਇੱਕ ਡੇਢ ਘੰਟਾ ਆਪਾਂ ਖਰਾਬ ਕਰਕੇ ਆ ਗਏ ਆ, ਕੁਛ ਨਹੀਂ ਪਸੰਦ ਆਇਆ। ਸੇਲ ਦੇ ਨਾਂ ਤੇ ਤਾਂ ਮੈਂ ਕਹਿੰਦੀ ਲੋਟੀ ਆ। ਵੀ ਜਿਹੜੇ ਹੁਸ਼ਿਆਰਪੁਰ ਤੋਂ ਆਪਣੇ ਭੈਣ ਭਰਾ ਦੇਖ ਰਹੇ ਆ ਵੀ ਹੱਲੇ ਉੱਥੇ ਨਾ ਜਾਣ ਸੇਲ ਦੇ ਵਿੱਚ ਜਿਹੜੀ ਲੱਗੀ ਹੋਈ ਆ, ਕਿਉਂਕਿ ਹੱਲੇ ਤਾਂ ਉੱਥੇ ਲੋਟੀ ਮਚਾਈਓ ਆ। ਦੋ ਤਿੰਨ ਦਿਨ ਠਹਿਰ ਕੇ ਜਾਣ, ਜੇ ਮੈਨੂੰ ਲੱਗਦਾ ਚਾਰ ਪੰਜ ਦਿਨ ਰਹੀ ਸੇਲ ਤਾਂ ਸਾਰੇ ਜਿਹੜੇ ਰੁੱਕ ਕੇ ਜਾਇਓ, ਫੇਰ ਭਾਵੇਂ ਸ਼ਾਇਦ ਥੋੜਾ ਜਿਹਾ ਕੋਈ ਰੇਟ ਘੱਟ ਜਾਊਗਾ। ਫਿਲਹਾਲ ਹੱਲੇ ਤਾਂ ਸੇਮ ਉਹੀ ਰੇਟ ਆ, ਬਸ ਇਹ ਆ ਵੀ ਸੇਲ ਦੇ ਨਾਂ ਤੇ ਲੋਟੀ ਮਚਾਈਓ ਆ। ਤੇ ਆਪਾਂ ਕੁਛ ਨਹੀਂ ਲਿਆ, ਆਪਾਂ ਤਾਂ ਮੈਂ ਤਾਂ ਇੱਦਾਂ ਹੀ ਜਿੱਦਾਂ ਗਈ ਤਾਂ ਉੱਦਾਂ ਹੀ ਆ ਗਈ। ਤਾਂ ਆਪਣੇ ਲਈ ਇੱਕ ਬਿਸਕੁਟ ਭੁਜੀਆ ਜ਼ਰੂਰ ਲੈ ਆਂਦਾ, ਹੋਰ ਕੋਈ ਮੈਨੂੰ ਫਾਇਦਾ ਨਹੀਂ ਹੋਇਆ ਬੰਦੇ ਦੇ ਨਾਲ ਜਾਣ ਦਾ। ਇਹਨਾਂ ਦਾ ਕੋਈ ਨਾ, ਮੈਂ ਅਗਲੀ ਵਾਰੀ ਆਪਣੀ ਫਰੈਂਡਸ ਦੇ ਨਾਲ ਆਉਂਗੀ ਤੇ ਉਹਨਾਂ ਦੇ ਨਾਲ ਕੋਈ ਨਾ ਕੋਈ ਚੀਜ਼ ਲੈ ਕੇ ਜਾਊਂਗੀ। ਤੇ ਇਹਨਾਂ ਬੰਦਿਆਂ ਨਾਲ ਆਉਣ ਦਾ ਸੱਚੀ ਬਹੁਤ ਘਾਟਾ। ਅਗਲੀ ਵਾਰੀ ਨਾ ਮੈਨੂੰ ਪੈਸੇ ਦੇ ਦਿਓ, ਠੀਕ ਆ, ਮੈਂ ਆਪ ਹੀ ਆ ਜਾਊਂਗੀ। ਤੁਸੀਂ ਕਾਹਲੀ ਬਹੁਤ ਪਾਉਣੇ ਆ, ਚੱਲ ਚੱਲ ਚੱਲ। ਐਵੇਂ ਕੋਈ ਚੀਜ਼ ਵੀ ਬੰਦੇ ਮਾੜੀ ਜਿਹੀ ਜੇ ਪਸੰਦ ਆਉਣ ਲੱਗਦੀ, ਬੰਦਾ ਉਹ ਵੀ ਡਬਲ ਮਾਈਂਡਡ ਹੋ ਜਾਂਦਾ, ਲਈਏ ਕਿ ਰਹਿਣ ਦਈਏ ਕਿ ਛੱਡ ਦਈਏ। ਸਹੀ ਆ,
ਠੀਕ ਆ।
ਬਾਕੀ ਨਾ ਜਿਹੜੇ ਕਹਿੰਦੇ ਵੀ ਭਾਜੀ ਬੋਲਦੇ ਨਹੀਂ ਬੋਲਦੇ ਨਹੀਂ, ਜਿਹੜੇ ਘੱਟ ਬੋਲਦੇ ਹੁੰਦੇ ਆ ਮੀਸਣੇ ਹੀ ਹੁੰਦੇ ਆ। ਸਾਡੇ ਯਾਰ ਕਿ ਵਿਚਾਰੇ ਉਦਾਂ ਹੀ ਹਨਾ ਸ਼ੋਅ ਹੋ ਜਾਂਦੇ ਵੀ ਬੋਲਦੇ ਬੋਲਦੇ, ਪਰ ਆਪਾਂ ਬੋਲੀ ਤਾਂ ਉੱਥੇ ਹੀ ਆ ਜਿੱਥੇ ਸਾਡੀ ਰਾਸ ਰਲਦੀ ਹੋਵੇ, ਜਿਹੜੇ ਸਾਨੂੰ ਆਪਣੇ ਵਰਗੇ ਹਨਾ ਮਿਲਣ, ਆਪਣੇ ਵਰਗੇ ਸਾਨੂੰ ਲੱਗੇ, ਅਸੀਂ ਉਹਨਾਂ ਨਾਲ ਹੀ ਬੋਲਦੇ ਆ, ਹਰੇਕ ਦੇ ਨਾਲ ਆਪਾਂ ਵੀ ਨਹੀਂ ਬੋਲਦੇ ਹੈਗੇ। ਤੇ ਇੱਧਰ ਤਾਂ ਤੁਹਾਨੂੰ ਪਤਾ ਹੀ ਆ ਭਾਜੀ ਹੁਣੀ ਕਿੰਨਾ ਕੁ ਬੋਲਦੇ ਆ। ਹਾਂਜੀ, ਟਾਈਮ ਸ਼ਾਮ ਦੇ ਛੇ ਵੱਜ ਚੁੱਕੇ ਆ ਤੇ ਆਪਾਂ ਸ਼ਹਿਰੋਂ ਆ ਕੇ ਫਟਾਫਟ ਮੈਂ ਕੀਤਾ ਕੰਮ ਤੇ ਬਣਾਇਆ ਦਾਲ ਪਾਣੀ, ਤੇ ਹੁਣ ਆਪਾਂ ਜਾ ਰਹੇ ਆ ਆਦਮਵਾਲ ਤੇ ਤੁਹਾਨੂੰ ਦਿਖਾਉਨੇ ਆ ਮਾਤਾ ਦੇ ਨਰਾਤਿਆਂ ਦੀਆਂ ਰੌਣਕਾਂ, ਠੀਕ ਆ ਜੀ। ਤਾਂ ਆਪਾਂ ਉਧਰ ਨੂੰ ਚੱਲੇ ਘੁੰਮਣ ਫਿਰਨ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਜਿਹੜਾ ਜਾਣ ਦਾ ਨਜ਼ਾਰਾ ਕਿਤੇ ਆਉਂਦਾ ਨਾ, ਤਾਂ ਉਹ ਮੇਰੀਆਂ ਫਰੈਂਡਸ ਦੇ ਨਾਲ ਹੀ ਹੁੰਦਾ। ਤੇ ਅੱਜ ਮੈਂ ਤੁਹਾਨੂੰ ਆਪਣੀਆਂ ਫਰੈਂਡਸ ਦੇ ਨਾਲ ਮਿਲਾਉਣੀ ਆ, ਜਿਹੜੀ ਤਾਂ ਆਪਣੀ ਪਹਿਲੀ YouTube family, ਸਾਰਿਆਂ ਨੂੰ ਪਤਾ ਕਿ ਮੇਰੀ ਸੱਜੀ ਖੱਬੀਆਂ ਬਾਹਾਂ ਹਨਾ, ਮੇਰੇ ਨਾਲ ਹਮੇਸ਼ਾ ਹੁੰਦੀਆਂ ਆ, ਤੇ ਜਿਹੜੀ ਮੇਰੀ ਨਿਊ ਫੈਮਿਲੀ ਮੇਰੇ ਨਾਲ ਜੁੜ ਰਹੀ ਆ, ਤੇ ਅੱਜ ਆਪਾਂ ਨਾ ਤੁਹਾਨੂੰ ਮਿਲਾਵਾਂਗੇ ਨਾਲ, ਠੀਕ ਆ ਜੀ। ਤੇ ਸਾਰੇ ਜਾਣੇ ਵਲੌਗ ਦੇ ਨਾਲ ਬਣੇ ਰਹੋ। ਬਟ ਇਹ ਵਲੌਗ ਜਿਹੜਾ ਆਪਾਂ ਨੈਕਸਟ ਪਾਰਟ ਦੇ ਵਿੱਚ ਲਿਆਵਾਂਗੇ, ਆਪਾਂ ਇਹਦੇ 'ਚ ਨਹੀਂ ਐਡਿਟ ਕਰਦੇ ਕਿਉਂਕਿ ਫਿਰ ਵਲੌਗ ਬਹੁਤ ਲੰਬਾ ਬਣ ਜਾਂਦਾ ਆ। ਤੇ ਮੈਂ ਹੁਣ ਗੱਲ ਕਰਦੀ ਆ ਮੇਨ ਇਹ ਕਿ YouTube ਤੋਂ ਕਮਾਈ ਕਿਵੇਂ ਹੁੰਦੀ ਆ ਤੇ ਮੈਨੂੰ ਕਿੰਨੇ ਟਾਈਮ ਬਾਅਦ payment ਆਈ ਸੀ ਤੇ ਕਿਵੇਂ ਮੇਰਾ ਚੈਨਲ ਮੋਨੋਟਾਈਜ਼ ਹੋਇਆ ਸੀ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਪਹਿਲੇ ਵਲੌਗ 'ਚ ਵੀ ਦੱਸਿਆ ਹੈਗਾ ਕਿ ਸਾਨੂੰ ਇਹਦੇ ਲਈ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਵਾਚ ਟਾਈਮ ਚਾਹੀਦਾ ਹੁੰਦਾ ਆ। ਤੇ ਜਿਹੜੇ ਮੇਰੇ ਇੱਕ ਹਜ਼ਾਰ ਸਬਸਕ੍ਰਾਈਬਰ ਹੈਗੇ ਉਹ ਡੇਢ ਮਹੀਨੇ ਦੇ ਵਿੱਚ ਪੂਰੇ ਹੋ ਗਏ ਸੀ, ਤੇ ਜਿਹੜਾ ਮੇਰਾ ਵਾਚ ਟਾਈਮ ਸੀਗਾ ਉਹ ਮੈਨੂੰ ਲੱਗਦਾ ਨਵੰਬਰ ਦੇ ਵਿੱਚ ਜਾ ਕੇ ਹੋਇਆ ਸੀ ਪੂਰਾ, ਉਹਨੂੰ ਲੱਗ ਗਏ ਸੀ ਤਿੰਨ ਚਾਰ ਮਹੀਨੇ। ਤੇ ਮੇਰੇ ਦਸੰਬਰ ਦੇ ਵਿੱਚ ਜਾ ਕੇ ਫਸਟ payment ਆਈ ਸੀਗੀ। ਤੇ payment ਕਿੰਨੀ ਆਈ ਸੀਗੀ ਉਹ ਆਪਾਂ ਰਿਵੀਲ ਨਹੀਂ ਕਰ ਸਕਦੇ, ਕਿਉਂਕਿ ਉਹ ਜਿਹੜੀ YouTube ਦੀ ਗਾਈਡਲਾਈਨਸ ਹੁੰਦਾ ਉਹਦੇ ਵਿੱਚ ਇਹ ਰਿਵੀਲ ਕਰਨਾ ਮਨਾ ਹੁੰਦਾ ਕਿ ਤੁਸੀਂ payment ਨਹੀਂ ਰਿਵੀਲ ਆਪਣੀ ਕਰ ਸਕਦੇ। ਤੇ payment ਕਿੰਨੀ ਆਈ ਆ ਉਸ ਹਿਸਾਬ ਨਾਲ ਮੈਂ ਤੁਹਾਨੂੰ ਅੰਦਾਜ਼ਾ ਦੱਸ ਦਿੰਨੀ ਆ ਕਿ ਉਸ ਹਿਸਾਬ ਨਾਲ payment ਆਈ ਸੀਗੀ ਕਿ ਆਪਾਂ ਕੋਈ ਵੀ ਵਧੀਆ ਐਂਡਰਾਇਡ ਫੋਨ ਖਰੀਦ ਸਕਦੇ ਆ, ਠੀਕ ਆ ਜੀ। ਤੇ ਸਿਰਫ ਮੈਨੂੰ ਇੱਕ ਸਾਲ ਹੋ ਚੁੱਕਾ ਆ ਵੀਡੀਓ ਬਣਾਉਂਦੀ ਨੂੰ, ਤੇ ਉਸ ਤੋਂ ਬਾਅਦ ਸਿਰਫ ਮੈਨੂੰ ਦੋ ਪੇਮੈਂਟਾਂ ਆਈਆਂ ਹਾਲੇ ਤੱਕ, ਤੇ ਉਸ ਤੋਂ ਬਾਅਦ ਹਾਲੇ ਤੀਜੀ payment ਕੋਈ ਨਹੀਂ ਆਈ, ਕਿਉਂਕਿ ਆਪਾਂ ਨੂੰ ਜਿਹੜੀ ਵੀਡੀਓ ਹੁੰਦੀ ਆ ਨਾ, ਉਹ ਰੈਗੂਲਰ ਪਾਉਣੀ ਪੈਂਦੀ ਆ। ਤੇ ਮੇਰੇ ਵਿੱਚ ਵਿੱਚ ਇਹ ਹੁੰਦਾ ਆ ਕਿ ਜਿਹੜੀ ਮੇਰੀ ਵੀਡੀਓ ਆ ਰੈਗੂਲਰ ਨਹੀਂ ਮੇਰੇ ਤੋਂ ਪੈਂਦੀ ਹੈਗੀ। ਹੁਣ ਵੀ ਜਿਹੜੀ ਆਪਣੀ YouTube family ਨਵੀਂ ਜੁੜਦੀ ਆ ਨਾ, ਕਾਫੀ ਕਮੈਂਟਸ ਆਉਂਦੇ ਆ ਕਿ ਅਸੀਂ ਤੁਹਾਡੇ ਵਲੌਗ ਦੀ ਵੇਟ ਕਰਦੇ ਆ, ਬਟ ਇਹ ਆ ਵੀ ਮੇਰੇ ਤੋਂ ਡੇਲੀ ਵਲੌਗ ਨਹੀਂ ਪੈਂਦਾ। ਮੈਂ ਕੋਸ਼ਿਸ਼ ਬਹੁਤ ਕਰਦੀ ਕਿ ਡੇਲੀ ਵਲੌਗ ਪਾਵਾਂ, ਪਰ ਡੇਲੀ ਮੇਰੇ ਤੋਂ ਵਲੌਗ ਨਹੀਂ ਪੈਂਦਾ ਹੈਗਾ। ਫਿਰ ਵੀ ਮੈਨੂੰ ਇੱਕ ਜਾਂ ਦੋ ਦਿਨ ਲੱਗ ਜਾਂਦੇ ਆ ਤੇ ਦੋ ਦਿਨਾਂ ਬਾਅਦ ਮੇਰਾ ਵਲੌਗ ਆ ਹੀ ਜਾਂਦਾ। ਤਾਂ ਸੋ ਸਾਰੇ ਜਿਹੜੀ ਮੇਰੀ YouTube family ਨਵੀਂ ਜੁੜਦੀ ਪਈ ਆ, ਤਾਂ ਸਾਰੇ ਜਾਣੇ ਪਲੀਜ਼ ਵੇਟ ਕਰ ਲਿਆ ਕਰੋ ਕਿ ਦੋ ਦਿਨ ਹੈ ਨਾ ਵੇਟ ਕਰ ਲਿਆ ਕਰੋ ਮੇਰੇ ਵਲੌਗ ਦੀ ਤੇ ਦੇਖਿਆ ਜ਼ਰੂਰ ਕਰਿਆ ਕਰੋ। ਇਹ ਨਹੀਂ ਵੀ ਸਕਿੱਪ ਕਰ ਦਿਓ ਜਾਂ ਤੁਸੀਂ ਛੱਡ ਦਿਓ ਦੇਖਣਾ ਹੈ ਨਾ, ਪਲੀਜ਼ ਦੋ ਦਿਨ ਦੀ ਵੇਟ ਕਰ ਲਿਆ ਕਰੋ। ਕੋਸ਼ਿਸ਼ ਤਾਂ ਮੇਰੀ ਇਹ ਹੁੰਦੀ ਕਿ ਮੈਂ ਰੈਗੂਲਰ ਡੇਲੀ ਹੈ ਨਾ ਵਲੌਗ ਪਾਵਾਂ, ਬਟ ਮੇਰੇ ਤੋਂ ਨਹੀਂ ਪੈਂਦਾ। ਠੀਕ ਹੈ, ਦੂਜੀ ਗੱਲ ਰਹਿ ਗਈ ਹੁਣ payment ਨੈਕਸਟ ਦੇਖੋ ਜਦੋਂ ਵੀ ਆਈ ਤਾਂ ਮੈਂ ਤੁਹਾਨੂੰ ਉਹਦਾ ਅਲੱਗ ਵਲੌਗ ਬਣਾ ਕੇ ਦੱਸੂੰਗੀ ਵੀ ਹਾਂਜੀ ਮੇਰੀ ਇੰਨੀ payment ਆਈ ਆ। ਤੇ ਤੁਸੀਂ ਇੱਥੋਂ ਅੰਦਾਜ਼ਾ ਲਗਾ ਲਿਓ ਕਿ ਜਦੋਂ ਵੀ ਮੇਰੀ payment ਆਈ ਹੈ ਨਾ, ਵੀ ਵਧੀਆ ਆ ਗਈ ਤਾਂ ਫਿਰ ਮੈਂ ਕਹੂੰਗੀ ਵੀ ਮੈਂ ਆਈਫੋਨ ਜੋਗੀ ਮੈਨੂੰ payment ਆਈ ਆ, ਤੇ ਜਦੋਂ ਮੈਨੂੰ ਥੋੜ੍ਹੀ payment ਘੱਟ ਆਈ ਤਾਂ ਮੈਂ ਕਹੂੰਗੀ ਐਂਡਰੋਇਡ ਫੋਨ ਜੋਗਾ ਲੈਣ ਜੋਗੀ payment ਆਈ ਆ। ਠੀਕ ਆ ਜੀ, ਇੱਥੋਂ ਕੁ ਤੁਸੀਂ ਆਪਣਾ ਅੰਦਾਜ਼ਾ ਜਾਂ ਹਿਸਾਬ ਕਿਤਾਬ ਲਗਾ ਸਕਦੇ ਕਿ YouTube ਤੋਂ ਆਪਾਂ ਨੂੰ ਕਿੰਨੀ ਕੁ payment ਆ ਸਕਦੀ ਆ। ਇਹ ਤਾਂ ਦੇਖੋ ਸਾਡੀ ਮਿਹਨਤ ਦੇ ਹਿਸਾਬ ਨਾਲ ਹੈ ਨਾ, ਵੀ ਜੇ ਆਪਾਂ ਰੈਗੂਲਰ ਵਧੀਆ ਕੰਟੈਂਟ ਲੈ ਕੇ ਆਉਂਦੇ ਆ। ਅੱਛਾ ਜੀ, ਇੱਕ ਗੱਲ ਹੋਰ ਕਿ ਲੋਕ ਕਹਿੰਦੇ ਆ ਕਿ ਸਾਨੂੰ ਬੈਡ ਕਮੈਂਟ ਆਉਂਦੇ ਜਾਂ ਕਿੱਦਾਂ। ਦੇਖੋ ਜੇ ਆਪਾਂ ਲੋਕਾਂ ਅੱਗੇ ਕੋਈ ਚੰਗੀ ਵੀਡੀਓ ਰੱਖਾਂਗੇ ਤਾਂ ਉਹਦੇ ਚੰਗੇ ਕਮੈਂਟ ਹੀ ਆਊਗੇ, ਤੇ ਜੇ ਕੋਈ ਉਹ ਚੰਗੀ ਵੀਡੀਓ ਤੋਂ ਵੀ ਬੈਡ ਕਮੈਂਟ ਕਰਦਾ, ਉਹ ਉਹਨਾਂ ਦੀ ਸੋਚਣੀ ਹੁੰਦੀ ਆ ਵੀ ਉਹ ਕਿਸ ਲੈਵਲ ਦੇ ਆ ਨਾ, ਉਹਨਾਂ ਦੀ ਸੋਚ ਕਿਸ ਲੈਵਲ ਤੱਕ ਆ। ਸੋ ਅੱਜ ਕੱਲ੍ਹ ਤਾਂ ਨਾ ਲੋਕ ਤੁਹਾਨੂੰ ਪਤਾ ਆ ਕਿ ਚੰਗੇ ਪਾਸੇ ਵੀ ਕੋਈ ਤੁਰਦਾ ਤਾਂ ਉਹਨੂੰ ਵੀ ਮਾੜਾ ਕਹਿੰਦੇ ਆ, ਤਾਂ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ ਕਿ ਉਹ ਕੋਈ ਬੈਡ ਕਮੈਂਟ ਕਰੂਗਾ, ਉਹਨਾਂ ਦੀ ਸੋਚਣੀ ਦਰਸਾਉਂਦੀ ਆ ਬੈਡ ਕਮੈਂਟ ਦੇ ਵਿੱਚ ਵੀ ਉਹ ਕਿੰਨੀ ਕੁ ਸੋਚ ਦੇ ਮਾਲਕ ਆ। ਬਾਕੀ ਇਹ ਆਪਣੇ ਤੇ ਡਿਪੈਂਡ ਆ ਵੀ ਅਸੀਂ ਕਿੱਦਾਂ ਦਾ ਕੰਟੈਂਟ ਲੈ ਕੇ ਆਉਣਾ। ਕਾਫੀ ਵਲੌਗਰ ਜਿਹੜੇ ਬਦਨਾਮ ਵੀ ਆ ਤੇ ਉਹਨਾਂ ਕਰਕੇ ਚੰਗੇ ਵਲੌਗਰ ਵੀ ਜਿਹੜੇ ਉਹ ਵੀ ਬਦਨਾਮ ਹੁੰਦੇ ਪਏ ਆ। ਤੇ ਤੁਸੀਂ ਕਦੀ ਇਹ ਨਾ ਸੋਚੋ ਵੀ ਹਾਂਜੀ ਜੀ ਵਲੌਗਰਾਂ ਨੂੰ ਇੱਦਾਂ ਕਹਿੰਦੇ ਉੱਦਾਂ ਕਹਿੰਦੇ ਆ। ਦੇਖੋ ਇਹ ਤਾਂ ਸਾਡੇ ਤੇ ਡਿਪੈਂਡ ਆ ਅਸੀਂ ਕੀ ਪਰੋਸਣਾ ਆ ਤੇ ਉਹਨਾਂ ਨੇ ਕੀ ਦੇਖਣਾ। ਜੇ ਆਪਾਂ ਚੰਗਾ ਪਰੋਸਾਂਗੇ ਤਾਂ ਚੰਗਾ ਹੀ ਦੇਖੂਗੇ, ਚੰਗਾ ਹੀ ਕਹੂਗੇ। ਠੀਕ ਆ ਜੀ, ਤੇ ਜੇ ਆਪਾਂ ਕੋਈ ਮਾੜਾ ਆਪਾਂ ਚੀਜ਼ ਅੱਗੇ ਰੱਖਾਂਗੇ, ਪੇਸ਼ ਕਰਾਂਗੇ, ਤਾਂ ਫਿਰ ਬੈਡ ਕਮੈਂਟ ਤਾਂ ਆਉਣੇ ਹੀ ਆਉਣੇ ਆ। ਬਾਕੀ ਬੈਡ ਕਮੈਂਟ ਦੀ ਨਾ ਤੁਸੀਂ ਟੈਨਸ਼ਨ ਲਿਆ ਕਰੋ, ਇਹ ਸੋ ਲੋਕਾਂ ਦੀ ਜਿਹੜੀ ਸੋਚ ਹੁੰਦੀ ਆ ਨਾ, ਉਹਦਾ ਜਿਹੜਾ ਲੈਵਲ ਉਹ ਦਰਸਾ ਦਿੰਦੀ ਆ ਕਮੈਂਟਾਂ 'ਚ ਵੀ ਅਗਲਾ ਕਿੰਨੀ ਕੁ ਸੋਚ ਦਾ ਮਾਲਕ ਆ। ਤੇ ਠੀਕ ਆ ਜੀ, ਜਿਹੜਾ ਮੇਰਾ ਚੈਨਲ ਮੋਨੋਟਾਈਜ਼ ਮੈਂ ਤੁਹਾਨੂੰ ਦੱਸਿਆ ਕਿ ਚਾਰ ਮਹੀਨੇ ਬਾਅਦ ਹੋ ਗਿਆ ਹੈਗਾ। ਦਸੰਬਰ ਦੇ ਵਿੱਚ ਮੇਰੀ ਫਸਟ ਪੇ ਆਊਟ ਆ ਗਈ ਸੀ, ਸੈਕਿੰਡ ਪੇ ਆਊਟ ਮੇਰੀ ਮਾਰਚ ਅਪ੍ਰੈਲ ਦੇ ਵਿੱਚ ਆਈ ਸੀਗੀ। ਤੇ ਨਾਰਮਲ ਜੀ ਇਹ ਆ ਵੀ ਆਪਣਾ ਆਪਣਾ ਇਹ ਖਰਚ ਪਾਣੀ ਕੱਢ ਸਕਦੇ, ਨਾਰਮਲ ਜਿਹਾ ਐਂਡਰੋਇਡ ਫੋਨ ਆਪਾਂ ਲੈ ਸਕਦੇ ਆ। ਤੇ ਜਦੋਂ ਮੇਰੀ ਵਧੀਆ payment ਆ ਗਈ ਨਾ ਤਾਂ ਤੁਹਾਨੂੰ ਮੈਂ ਦੱਸੂੰਗੀ ਕਿ ਹਾਂਜੀ ਮੇਰੀ payment ਇੰਨੀ ਆਈ ਆ ਕਿ ਮੈਂ ਹੁਣ ਆਈਫੋਨ ਇੱਕ ਖਰੀਦ ਸਕਦੀ ਹਾਂ। ਠੀਕ ਆ ਜੀ, ਤੇ ਹੁਣ ਆਪਾਂ ਚੱਲੀਏ, ਹਨੇਰਾ ਕਾਫੀ ਹੋ ਜਾਣਾ, ਮੈਨੂੰ ਲੱਗਦਾ ਛੇ ਵੱਜ ਗਏ ਆ। ਤੇ ਆਪਾਂ ਹੁਣ ਚੱਲੇ ਆਦਮਵਾਲ, ਤੁਹਾਨੂੰ ਉੱਥੇ ਦਿਖਾਉਂਦੇ ਇੱਥੇ ਰੌਣਕਾਂ। ਤੇ ਸਾਰਿਆਂ ਨੇ ਸਲਾਹ ਕੀਤੀ ਸੀ ਆਪਣੇ ਫਰੈਂਡਸ ਦੇ ਨਾਲ ਕਿ ਐਕਟਿਵਾ ਤੇ ਚੱਲਦੇ ਆ ਸਾਰੇ ਜਾਣੇ। ਤੇ ਇਹ ਵਲੌਗ ਤੁਸੀਂ ਹੁਣ ਮੇਰਾ ਨੈਕਸਟ ਪਾਰਟ ਦੇ ਵਿੱਚ ਦੇਖਿਓ। ਤੇ ਸਾਰੇ ਜਾਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਿਓ ਵਧੀਆ ਵਧੀਆ ਸੋਹਣੇ ਸੋਹਣੇ, ਤੇ ਆਪਣੇ ਜ਼ਿਲ੍ਹੇ ਦਾ ਨਾਮ ਜ਼ਰੂਰ ਦੱਸਿਆ ਕਰੋ, ਆਪਣਾ ਨਾਮ ਵੀ ਜ਼ਰੂਰ ਮੈਂਸ਼ਨ ਕਰਿਆ ਕਰੋ ਤਾਂ ਜੋ ਮੈਨੂੰ ਪਤਾ ਲੱਗ ਸਕੇ ਵੀ ਤੁਸੀਂ ਕਿੱਥੋਂ ਜੁੜੇ ਆ। ਤੇ ਸਾਰੇ ਜਾਣੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। Thank you.